ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਣ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਜ਼ਰੂਰ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਕੁਝ ਦਿਨ ਪਹਿਲਾਂ ਆਪਾਂ ਨੇ ਇੱਕ ਵੀਡੀਓ ਪਾਈ ਸੀ। ਉਹ ਵੀਡੀਓ ਵਿੱਚ ਆਪਾਂ ਨੇ ਦੱਸਿਆ ਸੀ ਕਿ ਜਿਹੜੇ ਮੁਰਗੀਆਂ ਦੇ ਆਂਡੇ ਨੇ, ਉਹ ਆਪਾਂ ਗਰਮੀ 'ਚ ਕਿਵੇਂ ਸੇਲ ਕਰ ਸਕਦੇ ਹਾਂ। ਸੋ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਤੁਸੀਂ ਉਹਦੇ ਤੇ ਪ੍ਰੋਪਰ ਇੱਕ ਵੀਡੀਓ ਬਣਾਓ, ਵਧੀਆ ਵੀਡੀਓ ਬਣਾਓ, ਚਾਹੇ ਥੋੜ੍ਹੀ ਜਿਹੀ ਵੱਡੀ ਹੋ ਜੇ, ਕਿ ਤਾਂ ਕਿ ਆਪਾਂ ਜਿਹੜੇ ਅੱਗੇ ਗਰਮੀ ਆਉਂਦੀ ਆ, ਜਿਹੜਾ ਆਂਡੇ ਦਾ ਆਪਾਂ ਕੀ ਪ੍ਰਯੋਗ ਕਰ ਸਕਦੇ ਹਾਂ, ਕਿੱਦਾਂ ਉਹਨੂੰ ਹੈਚਰੀ 'ਚ ਲਵਾ ਸਕਦੇ ਹਾਂ ਜਾਂ ਆਪਾਂ ਉਹਨੂੰ ਕਿਵੇਂ ਸੇਲ ਕਰ ਸਕਦੇ ਹਾਂ। ਸੋ ਵੀਡੀਓ ਬਹੁਤ ਜਾਣਕਾਰੀ ਵਾਲੀ ਹੋਣ ਵਾਲੀ ਹੈਗੀ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਸਕਿੱਪ ਬਿਲਕੁਲ ਵੀ ਨਾ ਕਰਿਓ, ਤਾਂ ਜੋ ਤੁਸੀਂ ਸਾਰੀ ਜਾਣਕਾਰੀ ਪ੍ਰਾਪਤ ਕਰ ਸਕੋ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਸੋ ਦੋਸਤੋ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਸਰਦੀ 'ਚ ਜਿਹੜਾ ਦੇਸੀ ਆਂਡਾ ਬਹੁਤ ਆਸਾਨੀ ਨਾਲ ਤੇ ਵਧੀਆ ਜਿਹੜੀ ਕੀਮਤ 'ਤੇ ਸੇਲ ਹੋ ਜਾਂਦਾ। ਜਿਹੜੀ ਪ੍ਰੋਬਲਮ ਆਉਂਦੀ ਆ ਥੋੜ੍ਹੀ ਜਿਹੀ, ਉਹ ਆਉਂਦੀ ਆ ਗਰਮੀ 'ਚ। ਸੋ ਆਪਾਂ ਇਹ 'ਚ ਸਾਰੀਆਂ ਤੁਹਾਨੂੰ ਤਕਨੀਕਾਂ ਦੱਸਾਂਗੇ, ਤੁਸੀਂ ਗਰਮੀ 'ਚ ਜਿਹੜਾ ਆਂਡਾ ਇਹ ਕਿਵੇਂ ਸੇਲ ਕਰਨਾ ਦੇਸੀ ਆਂਡਾ, ਜਾਂ ਕਿਵੇਂ ਹੈਚਰੀ ਵਾਲੇ ਵੀਰ ਤੋਂ ਤੁਸੀਂ ਨੇ ਬੱਚਾ ਕਢਵਾਉਣਾ ਗਾ, ਕਿਵੇਂ ਦੇਣਾ ਗਾ, ਉਹ ਸਾਰਾ ਆਪਾਂ ਪ੍ਰੋਸੀਜਰ ਇਹ 'ਚ ਦੱਸਾਂਗੇ। ਸੋ ਆਪਾਂ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਜਿਹੜੀ ਗੱਲਬਾਤ ਪੂਰੀ ਸਟਾਰਟ ਕਰ ਦਿਆਂਗੇ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਅੱਗੇ ਹੁਣ ਗਰਮੀ ਦਾ ਟਾਈਮ ਆ ਰਿਹਾ, ਕਈ ਵੀਰ ਸਸਤੀਆਂ ਮੁਰਗੀਆਂ ਵੇਚ ਦਿੰਦੇ ਨੇਗੇ ਬਹੁਤ ਜ਼ਿਆਦਾ। ਉਹਨਾਂ ਨੂੰ ਡਰ ਹੁੰਦਾ ਕਿ ਜਿਹੜਾ ਗਰਮੀਆਂ 'ਚ ਉਹ ਆਂਡਾ ਸੇਲ ਨਹੀਂ ਹੋਣਾ। ਇਹ ਗੱਲ ਕਿਤੇ ਨਾ ਕਿਤੇ ਸਹੀ ਵੀ ਆ ਕਿ ਗਰਮੀਆਂ 'ਚ ਥੋੜ੍ਹਾ ਜਿਹਾ ਆਂਡੇ ਸੇਲ 'ਚ ਬਹੁਤ ਪ੍ਰੋਬਲਮ ਆਉਂਦੀ ਹੈਗੀ। ਜਿਹੜਾ ਫਰਵਰੀ ਮਾਰਚ ਤੱਕ ਵਧੀਆ ਰੇਟ ਮਿਲਦਾ ਹੈਗਾ, ਪਰ ਗਰਮੀਆਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਆਂਡਾ ਵੇਚਣ ਤੋਂ। ਉਹ ਆਪਦੀ ਜਗ੍ਹਾ 'ਤੇ ਬਿਲਕੁਲ ਸਹੀ ਨੇ। ਉਹ ਵੀਰ ਕੀ ਕਰਦੇ ਨੇ, ਜਿਹੜੀਆਂ ਦੇਸੀ ਮੁਰਗੀਆਂ ਨੇ ਉਹ ਬਹੁਤ ਘੱਟ ਰੇਟ 'ਤੇ ਵੇਚ ਦਿੰਦੇ ਨੇ। ਦੇਖੋ ਤੁਸੀਂ, ਆਪਣੇ ਕੋਲ ਹਾਲੇ ਵੀ ਹੈਗੀਆਂ ਨੇ, ਆਪਣਾ ਅੰਡਾ ਵਧੀਆ ਵਿਕ ਰਿਹਾ ਹੈਗਾ। ਉਹ ਘੱਟ 'ਚ ਵੇਚ ਕੇ ਜਿਹੜਾ ਉਹਨਾਂ ਨੂੰ ਨੁਕਸਾਨ ਹੋ ਜਾਂਦਾ ਹੈਗਾ, ਪ੍ਰੋਫਿਟ ਉਹਨਾਂ ਨੂੰ ਪ੍ਰੋਪਰ ਨਹੀਂ ਹੁੰਦਾ। ਸੋ ਇਸ ਕਰਕੇ ਆਪਾਂ ਇਹ ਤੁਹਾਨੂੰ ਜਾਣਕਾਰੀ ਵਾਲੀ ਵੀਡੀਓ ਪ੍ਰੋਪਰ ਥੋੜ੍ਹੀ ਜਿਹੀ ਵੱਡੀ ਜ਼ਰੂਰ ਹੋ ਜੂ, ਪਰ ਜੇ ਤੁਸੀਂ ਪੂਰੀ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਬਹੁਤ ਜਾਣਕਾਰੀ ਮਿਲੂਗੀ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਸਰਦੀਆਂ 'ਚ ਜਿਹੜਾ ਆਂਡੇ ਦਾ ਰੇਟ ਆ ਉਹ 15 ਰੁਪਏ ਨਾਰਮਲ ਚੱਲਦਾ ਗਾ, ਕਿਤੇ 20 ਰੁਪਏ ਵੀ ਵਿਕਦਾ। ਜਿੱਥੇ ਆਂਡੇ ਦੀ ਪ੍ਰੋਡਕਸ਼ਨ ਘੱਟ ਆ, ਉਹ 20 ਰੁਪਏ ਵੀ ਵਿਕੀ ਜਾਂਦਾ। ਸੋ ਆਰਾਮ ਨਾਲ ਜਿਹੜਾ ਉਹ 15 ਤੋਂ 20 ਰੁਪਏ ਤੱਕ ਵਿਕਦਾ। ਸਭ ਤੋਂ ਪਹਿਲਾਂ ਆਪਾਂ ਜਦੋਂ ਗਰਮੀਆਂ ਸਟਾਰਟ ਹੋਣਗੀਆਂ, ਤੁਸੀਂ ਆਂਡੇ ਦਾ ਰੇਟ ਘੱਟ ਕਰ ਦੇਣਾ। ਜੇਕਰ ਤੁਸੀਂ 15 ਰੁਪਏ ਇਹਦਾ ਆਂਡਾ ਵੇਚ ਰਹੇ ਹੋ, ਤਾਂ ਤੁਸੀਂ ਆਂਡੇ ਨੂੰ 10 ਰੁਪਏ ਕਰ ਦਿਓ, ਰੇਟ ਘਟਾ ਦਿਓ।
ਜੇਕਰ ਆਪਾਂ ਰੇਟ ਘਟਾਵਾਂਗੇ ਥੋੜ੍ਹਾ ਜਿਹਾ, ਤੁਸੀਂ ਹੁਣ ਦੇਖ ਰਹੇ ਹੋ ਆਪਾਂ ਨੇ ਹੁਣ ਤੋਂ ਰੇਟ ਘਟਾ ਤੇ ਇਹਨਾਂ ਦੇ, ਤਾਂ ਕਿ ਜਿਹੜਾ ਉਹ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਂਡੇ ਦਾ ਰੇਟ ਇਹਨਾਂ ਨੇ ਘਟਾ ਤਾ। ਆਂਡੇ ਦਾ ਰੇਟ ਘਟਾਉਣ ਨਾਲ ਇਹ ਗੱਲ ਹੋਊਗੀ ਦੋਸਤੋ ਕਿ ਜਦੋਂ ਰੇਟ ਚੀਜ਼ ਦਾ ਘਟਦਾ, ਉਹ ਚੀਜ਼ ਐਟੋਮੈਟਿਕ ਵੱਧ ਵਿਕਣ ਲੱਗ ਜਾਂਦੀ ਆ। ਲੋਕ ਜਿਹੜਾ ਗਰਮੀਆਂ 'ਚ ਦੇਸੀ ਅੰਡਾ ਨਹੀਂ ਖਾਂਦੇ, ਉਹ ਇਹਦਾ ਮੇਨ ਕਾਰਨ ਉਹ ਮਹਿੰਗਾ ਜ਼ਿਆਦਾ ਹੁੰਦਾ ਗਾ। ਜੇ ਤੁਸੀਂ 8 ਰੁਪਏ 10 ਰੁਪਏ ਵੀ ਅੰਡਾ ਦੇ ਦੋਗੇ, ਤੁਹਾਡਾ ਅੰਡਾ ਗਰਮੀਆਂ 'ਚ ਵੀ ਖੜਨਾ ਨਹੀਂ ਹੈਗਾ, ਇਹ ਮੈਂ ਗਰੰਟੀ ਲੈਂਦਾ ਗਾ। 8 ਰੁਪਏ ਵੀ ਵੇਚ ਦੋਗੇ ਤੁਸੀਂ, ਉਹ ਤਾਂ ਕਰਕੇ ਕਹਿਣਾ ਮੈਂ, ਜੇ ਤੁਸੀਂ 8 ਰੁਪਏ ਵੀ 10 ਰੁਪਏ ਵੀ ਅੰਡਾ ਵੇਚੋਗੇ ਇਹਨਾਂ ਦਾ, ਤਾਂ ਵੀ ਇਹਨਾਂ ਦਾ ਖਰਚਾ ਪੂਰਾ ਹੋਈ ਜਾਊ। ਜੇਕਰ ਦੋਸਤੋ ਆਪਾਂ ਨੂੰ 2-3 ਮਹੀਨੇ ਪ੍ਰੋਫਿਟ ਨਹੀਂ ਵੀ ਹੋਊਗਾ, ਤਾਂ ਮੈਂ ਨਹੀਂ ਸਮਝਦਾ ਕੋਈ ਆਪਾਂ ਨੂੰ ਜ਼ਿਆਦਾ ਘਾਟਾ ਪਊਗਾ। ਸੋ ਇਹ ਜਿਹੜੇ 2 ਮਹੀਨੇ ਹੁੰਦੇ ਨੇ, 2-3 ਮਹੀਨੇ ਹੁੰਦੇ ਨੇ, ਇਹ 'ਚ ਆਪਾਂ ਨੇ ਜ਼ਿਆਦਾ ਲਾਲਚ ਨਹੀਂ ਕਰਨਾ। ਆਂਡਾ ਜਿੰਨਾ ਹੋ ਸਕਦਾ ਕੋਈ ਗੱਲ ਨਹੀਂ, ਘੱਟ ਤੋਂ ਘੱਟ ਚੁਕਾਈ ਚੱਲੋ। ਜਦੋਂ ਗਰਮੀ 'ਚ ਅੰਡਾ ਰੁਕ ਜਾਂਦਾ ਗਾ, ਆਂਡਾ ਜਿਹੜਾ ਖਰਾਬ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇਗੇ। ਸਰਦੀ 'ਚ ਆਂਡੇ ਨੂੰ ਕੁਛ ਨਹੀਂ ਹੁੰਦਾ, ਗਰਮੀਆਂ 'ਚ ਆਂਡਾ ਥੋੜ੍ਹਾ ਸਾ ਜ਼ਿਆਦਾ ਖਰਾਬ ਹੋ ਜਾਂਦਾ। ਸੋ ਸਭ ਤੋਂ ਵੱਡਾ ਪੁਆਇੰਟ ਤਾਂ ਇਹ ਆ ਕਿ ਆਂਡੇ ਦਾ ਰੇਟ ਘੱਟ ਕਰ ਦਿਓ, 8 ਰੁਪਏ 10 ਰੁਪਏ ਕਰ ਦਿਓ, ਲੋਕ ਆਂਡਾ ਲੈ ਜਾਣਗੇ। ਅਗਲੀ ਗੱਲ, ਜਿਹੜੇ ਆਪਾਂ ਹੈਚਰੀ ਵਾਲੇ ਵੀਰ ਨੂੰ ਦੇਣਾ ਗਾ, ਇੱਕ ਵੀਰ ਦਾ ਮੈਨੂੰ ਮੈਸੇਜ ਆਇਆ, ਉਹ ਕਹਿੰਦਾ ਵੀ ਹੈਚਰੀ ਵਾਲੇ ਵੀਰ ਨਾਲ ਮੈਂ ਗੱਲ ਕੀਤੀ ਸੀਗੀ ਪਿਛਲੇ ਸਾਲ ਵੀ ਮੇਰੇ ਕੋਲ ਆਂਡਾ ਸੀਗਾ 200-250, ਅਤੇ ਉਹ ਵੀਰ ਕਹਿੰਦਾ ਕਿ ਜਦੋਂ ਆਂਡਾ ਇਕੱਠਾ ਹੋਊਗਾ ਤਾਂ ਮਸ਼ੀਨ 'ਚ ਮੈਂ ਲਾਊਂਗਾ, ਕਿ ਆਂਡਾ ਘੱਟ ਆ। ਦੋਸਤੋ ਇਹ ਵੀ ਗੱਲ ਸਹੀ ਆ ਕਿ ਜਦੋਂ ਉਹਦੇ ਕੋਲ ਪ੍ਰੋਪਰ ਪੂਰਾ ਆਂਡਾ ਹੋਊ, ਜਿੰਨਾ ਮਸ਼ੀਨ 'ਚ ਲੱਗਦਾ, ਉਹ ਉਦੋਂ ਹੀ ਲਾਊਗਾ। ਠੀਕ ਆ ਜੀ, ਉਹ ਆਪਣੇ 100-200 ਆਂਡੇ ਖਾਤਰ ਉਹ ਮਸ਼ੀਨ ਨਹੀਂ ਚਲਾਊਗਾ। ਦੋਸਤੋ ਹੈਚਰੀ ਵਾਲੇ ਵੀਰ ਵੱਡੇ ਪੱਧਰ 'ਤੇ ਵੀ ਕੰਮ ਕਰਦੇ ਨੇ ਅਤੇ ਛੋਟੇ ਪੱਧਰ 'ਤੇ ਵੀ ਕੰਮ ਕਰਦੇ ਨੇ। ਜਿਨ੍ਹਾਂ ਦੀਆਂ ਛੋਟੀਆਂ ਹੈਚਰੀਆਂ ਨੇ, ਤੁਸੀਂ ਉਹਨਾਂ ਕੋਲ ਜਾਓ। ਕਿਸੇ ਕੋਲ 100 ਬੱਚਾ ਕਢਾਉਣ ਵਾਲੀ ਮਸ਼ੀਨ ਵੀ ਹੈਗੀ ਆ, 100 ਆਂਡੇ ਧਰੇ ਜਾਂਦੇ ਨੇ ਜਿੱਥੇ, ਕਿਸੇ ਕੋਲ 500 ਵਾਲੀ ਵੀ ਹੈਗੀ ਹੈ, ਕਿਸੇ ਕੋਲ 1000 ਵਾਲੀ ਵੀ, ਕਿਸੇ ਕੋਲ 10,000 ਵਾਲੀ ਵੀ। ਇਹ ਕੰਮ ਵੱਡੇ ਪੱਧਰ 'ਤੇ ਵੀ ਚੱਲਦਾ ਅਤੇ ਛੋਟੇ ਪੱਧਰ 'ਤੇ ਵੀ ਚੱਲਦਾ। ਤੁਸੀਂ ਛੋਟੀ ਹੈਚਰੀ ਵਾਲੇ ਵੀਰ ਕੋਲੇ ਜਾਣਾ ਗਾ, ਜਿਹਦੇ ਕੋਲ 500 ਬੱਚਾ ਨਿਕਲਦਾ ਹੋਵੇ। ਜੇ ਤੁਹਾਡੇ ਕੋਲ 200-250 ਆਂਡਾ, ਤੁਸੀਂ ਉਹ ਦੇ ਦਿਓ ਅਤੇ ਕੁਛ ਉਹ ਆਪਦਾ ਲਗਾ ਕੇ ਅੱਧ 'ਤੇ ਤੁਹਾਨੂੰ ਬੱਚੇ ਕਢਾ ਦੂਗਾ। ਸੋ ਇਸ ਤਰ੍ਹਾਂ ਦੋਸਤੋ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਤਾਂ ਕਰਨੀ ਪਊ ਜ਼ਰੂਰ, ਪਰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਕਿ ਆਪਾਂ ਨੂੰ ਉਹ ਨਾ ਹੋਵੇ। ਤੁਸੀਂ ਜੇ ਮੁਰਗੀਆਂ ਗਰਮੀ 'ਚ ਵੀ ਰੱਖਦੇ ਹੋ ਤਾਂ ਵੀ ਤੁਹਾਨੂੰ ਇਹ ਘਾਟਾ ਨਹੀਂ ਦਿਖਾਉਣਗੀਆਂ ਕਦੇ ਵੀ। ਹਾਂ, ਗਰਮੀ 'ਚ ਇਹ ਗੱਲ ਆਪਾਂ ਕਹਿ ਸਕਦੇ ਹਾਂ ਕਿ ਜ਼ਿਆਦਾ ਪ੍ਰੋਫਿਟ ਨਹੀਂ ਹੋਊ ਆਪਾਂ ਨੂੰ, ਠੀਕ ਆ ਜੀ, ਪਰ ਘਾਟਾ ਵੀ ਨਹੀਂ ਹੋਊਗਾ। ਜਿਹੜੀ ਮੁਰਗੀ ਦੀ ਕਾਸਟ ਆ ਇੱਕ ਦਿਨ ਦੀ, ਇੱਕ ਦਿਨ 'ਚ ਇਹ ਫੀਡ ਕਿੰਨੀ ਖਾਂਦੀ ਆ ਤੁਹਾਨੂੰ ਮੈਂ ਦੱਸ ਦੂੰ, ਤੇ ਆਂਡਾ ਇਹਦਾ ਕਿੰਨੇ ਦਾ ਵਿਕ ਜੂ। ਇੱਕ ਮੁਰਗੀ ਦੋਸਤੋ ਇੱਕ ਦਿਨ 'ਚ ਫੀਡ ਲਗਭਗ 4 ਤੋਂ 5 ਰੁਪਏ ਦੀ ਖਾਂਦੀ ਹੈ, ਜੇ ਆਪਾਂ ਪ੍ਰੋਪਰ ਉਹਨੂੰ ਫੀਡ ਪਾਵਾਂਗੇ ਮੁੱਲ ਦੀ। ਜੇ ਤੁਹਾਡੀਆਂ ਮੁਰਗੀਆਂ ਰੂੜੀ ਤੇ ਚੁਗਦੀਆਂ ਨੇ ਜਾਂ ਫਰੀ ਰੇਂਜ ਨੇ ਤਾਂ ਉਦੋਂ ਵੀ ਘੱਟ ਜਿਹੜਾ ਖਰਚਾ ਹੋਊਗਾ। ਪਰ ਜੇਕਰ ਤੁਸੀਂ ਫੀਡ ਪ੍ਰੋਪਰ ਪਾਉਣੇ ਹੋ ਤਾਂ 4 ਤੋਂ ਲੈ ਕੇ 5 ਰੁਪਏ ਤੱਕ ਦੀ ਫੀਡ ਇਹ ਰੋਜ਼ ਖਾਂਦੀ ਆ। ਜੇ ਤੁਸੀਂ ਦੋਸਤੋ ਇਹਦਾ 8 ਰੁਪਏ ਵੀ ਆਂਡਾ ਵੇਚੀ ਜਾਓਗੇ, ਤੁਹਾਨੂੰ ਤਾਂ ਵੀ 2-4 ਰੁਪਏ ਮੁਨਾਫੇ ਦੇ ਦੇ ਕੇ ਜਾਊਗੀ, ਤਾਂ ਵੀ ਨਹੀਂ ਘਾਟਾ ਪੈਣਾ। ਸੋ ਇਸ ਤਰ੍ਹਾਂ ਦੋਸਤੋ ਆਪਾਂ ਨੂੰ ਸਮਝਦਾਰੀ ਨਾਲ ਥੋੜ੍ਹਾ ਜਿਹਾ ਕੰਮ ਕਰਨਾ ਪਊਗਾ। ਜੇਕਰ ਆਪਾਂ ਹੁਣ ਤੁਸੀਂ ਦੇਖ ਰਹੇ ਹੋ ਆਪਣੇ ਕੋਲ ਮੁਰਗੀਆਂ ਨੇ, ਜੇ ਆਪਾਂ ਇਹਨਾਂ ਨੂੰ ਸੇਲ ਕਰ ਦਈਏ, ਇਹ ਆਂਡੇ ਤੇ ਆਈਆਂ ਹੋਈਆਂ ਨੇ ਸਾਰੀਆਂ, ਹੁਣ ਗਰਮੀ 'ਚ ਸੇਲ ਕਰ ਦਈਏ, ਅੱਗੇ ਤੋਂ ਫੇਰ ਆਪਾਂ ਉਹਨਾਂ ਤੇ ਮਿਹਨਤ ਕਰਾਂਗੇ, ਇਹ ਥੋੜ੍ਹੀ ਜਿਹੀ ਪ੍ਰੋਬਲਮ ਜ਼ਿਆਦਾ ਆ ਜੂਗੀ। ਗਰਮੀ 'ਚ ਵੀ ਮੁਰਗੀਆਂ ਉਹੀ ਰੱਖੋ, ਜੇ ਸੰਭਵ ਹੋਵੇ ਤਾਂ ਰੱਖ ਸਕਦਾ, ਐਫਰਟ ਥੋੜ੍ਹੇ ਜਿਹੇ ਜ਼ਿਆਦਾ ਕਰੋ। ਜੇਕਰ ਤੁਸੀਂ 2-4 ਦਿਨਾਂ ਬਾਅਦ ਇਹਦੇ ਘਰੇ ਵੀ ਸਬਜ਼ੀ ਬਣਾ ਲਓ ਤਾਂ ਵੀ ਵਧੀਆ ਰਹਿੰਦੀ ਹੈ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਠੀਕ ਹੈ ਨਾ। ਲੋਕਾਂ ਨੂੰ ਦੱਸੋ, ਲੋਕਾਂ ਨੂੰ ਅਵੇਅਰ ਕਰੋ ਕਿ ਇਹਦਾ ਆਂਡਾ ਜਿਹੜਾ ਉਹ ਕਿੰਨਾ 'ਚ ਪ੍ਰੋਟੀਨ ਆ, ਕਿੰਨੀ ਫੈਟ ਆ ਉਹ 'ਚ, ਠੀਕ ਆ ਨਾ, ਕਿੰਨਾ ਕੀ ਚੀਜ਼ ਆ, ਸਾਰਾ ਕੁਛ ਜਦੋਂ ਆਪਾਂ ਦੱਸਾਂਗੇ ਤਾਂ ਆਪਣੀ ਜਿਹੜਾ ਪ੍ਰੋਡਕਟ ਉਹ ਸੇਲ ਵਧੀਆ ਹੋਊ। ਸੋ ਤੁਸੀਂ ਦੋਸਤੋ ਸਮਝ ਹੀ ਚੁੱਕੇ ਹੋਵੋਗੇ ਆਪਾਂ ਕੀ ਗੱਲਬਾਤ ਜਿਹੜੀ ਦੱਸਣੀ ਚਾਹੀ ਆ ਕਿ ਜਿਹੜੀ ਗਰਮੀਆਂ 'ਚ ਇਹਦਾ ਰੇਟ ਘਟਾ ਦਿਓ ਆਂਡੇ ਦਾ। ਜਿਹੜੀ ਗਰਮੀ 'ਚੋਂ ਮੁਰਗੀ ਵੀ ਨਹੀਂ ਜ਼ਿਆਦਾ ਮਹਿੰਗੀ ਵਿਕਦੀ, ਮੁਰਗੀ ਗਰਮੀ 'ਚ 250-300 ਦੀ ਵੀ ਰਹਿ ਜਾਂਦੀ ਹੈਗੀ। ਸੋ ਜਿਹੜਾ ਮੇਨ ਜਿਹੜਾ ਪੁਆਇੰਟ ਆ ਉਹ ਆਂਡਾ ਸਸਤਾ ਕਰ ਦਿਓ। ਜੇਕਰ ਆਪਾਂ ਆਂਡਾ ਸਸਤਾ ਕਰ ਦਿੰਦੇ ਹਾਂ ਤਾਂ ਵਧੀਆ ਸੇਲ ਹੋਊਗਾ, ਉਹ 'ਚ ਕੋਈ ਦਿੱਕਤ ਨਹੀਂ ਆਊਗੀ। ਅਤੇ ਜੇਕਰ ਆਪਾਂ ਕਹੀਏ ਵੀ ਆਪਾਂ ਗਰਮੀਆਂ 'ਚ ਵੀ ਇਹਦਾ 15-20 ਰੁਪਏ ਅੰਡਾ ਵੇਚ ਲਾਂਗੇ ਦੋਸਤੋ, ਉਹ ਥੋੜ੍ਹਾ ਜਿਹਾ ਮੁਸ਼ਕਿਲ ਹੋਊਗਾ। ਬਾਕੀ ਇੱਕ ਹੋਰ ਗੱਲ ਵੀ ਆ, ਹੁਣ ਜਿਵੇਂ ਗਰਮੀਆਂ ਨੇ, ਜਦੋਂ ਮੀਂਹ ਪੈਂਦਾ ਮੌਸਮ ਵਧੀਆ ਹੋ ਜਾਂਦਾ ਹੈਗਾ, ਤੁਸੀਂ ਉਦੋਂ ਵੀ ਤੁਸੀਂ ਜਿਹੜਾ ਉਹਦੇ ਉਦੋਂ ਰੱਖ। ਜਿਹੜਾ ਸਿਆਲ ਦੀ ਆਪਾਂ ਗੱਲ ਕਰਦੇ ਸੀ ਕਿ ਜਦੋਂ ਸਿਆਲ 'ਚ ਇਹਦਾ ਵਧੀਆ ਰੇਟ ਹੁੰਦਾ ਉਦੋਂ ਪ੍ਰੋਫਿਟ ਵੀ ਆਪਾਂ ਨੂੰ ਵਧੀਆ ਮਿਲ ਜਾਂਦਾ, ਪਰ ਗਰਮੀਆਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਦੋਸਤੋ। ਬਾਕੀ ਜਦੋਂ ਗਰਮੀਆਂ 'ਚ ਮੀਂਹ ਪੈਂਦਾ ਗਾ ਤਾਂ ਉਦੋਂ ਮੌਸਮ ਠੰਡਾ ਹੋ ਜਾਂਦਾ ਗਾ 1-2 ਦਿਨਾਂ ਲਈ, ਸੋ ਉਦੋਂ ਵੀ ਉਹ ਆਂਡੇ ਵਿਕ ਜਾਂਦੇ ਨੇਗੇ, ਤੁਸੀਂ ਦੱਸ ਸਕਦੇ ਹੋ, ਠੀਕ ਹੈ ਨਾ। ਜਦੋਂ ਮੀਂਹ ਪਿਆ ਹੋਵੇ ਉਦੋਂ ਆਪਾਂ ਨੂੰ ਆਂਡਿਆਂ ਦਾ 2-4 ਰੁਪਏ ਰੇਟ ਵੱਧ ਮਿਲ ਸਕਦਾ। ਸੋ ਦੋਸਤੋ ਇਹ ਆਪਾਂ ਨੂੰ ਜਿਹੜੀ ਮਿਹਨਤ ਤਾਂ ਥੋੜ੍ਹੀ ਜਿਹੀ ਕਰਨੀ ਪਊਗੀ ਗਰਮੀਆਂ 'ਚ ਵੀ, ਪਰ ਆਪਾਂ ਨੂੰ ਇਹ ਚੋਂ ਘਾਟਾ ਕਦੇ ਨਹੀਂ ਪਊਗਾ। ਸੋ ਦੋਸਤੋ ਤੁਸੀਂ ਇਹ ਸਵਾਲ ਪੁੱਛੇ, ਆਪਾਂ ਤਾਂ ਕਰਕੇ ਜਿਹੜੀ ਵੀਡੀਓ ਬਣਾਈ ਆ ਦੁਬਾਰੇ ਕਿ ਡਿਟੇਲ 'ਚ ਤੁਹਾਨੂੰ ਦੱਸਿਆ ਜਾਵੇ ਤਾਂ ਕਿ ਤੁਸੀਂ ਸਹੀ ਤਰੀਕੇ ਨਾਲ ਜਿਹੜੀ ਫਾਰਮਿੰਗ ਉਹ ਕਰ ਸਕੋ।
ਅੱਗੇ ਤੋਂ ਵੀ ਇਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ, ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਜੋ ਆਪਣੀ ਜਿਹੜੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਆ ਸਕੇ। ਜਿਹੜੇ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰ ਸਕਦੇ ਹੋ, ਉਸੇ ਵਿਸ਼ੇ ਤੇ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦੇ ਦਾਂਗੇ। ਚੈਨਲ ਨੂੰ ਦੋਸਤੋ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਸੋ ਇਸ ਤਰ੍ਹਾਂ ਜਿਹੜਾ ਪਿਆਰ ਬਣਾਈ ਰੱਖੋ। ਸੋ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।